ਪਾਰਟੀ ਵਿੱਚ ਬੇਇਨਸਾਫੀਆਂ ਵੀ ਤੁਹਾਡੇ ਨਾਲ ਬਹੁਤ ਹੋਈਆਂ। ਅ, ਮੇਰੇ ਸ਼ਬਦਾਂ 'ਚ ਬੇਇਨਸਾਫੀ, ਤੁਸੀਂ ਉਹਨੂੰ ਪਾਲਿਸ਼ ਕਰਕੇ ਗੱਲ ਕਰੋਗੇ। ਅ, ਸਾਡੀਆਂ ਅੱਖਾਂ ਸਾਹਮਣੇ ਆ, ਸਾਰਾ ਸ਼ਹਿਰ ਕਹਿ ਰਿਹਾ ਸੀ ਵੀ ਇਸ ਵਾਰੀ ਸੰਜੇ ਟੰਡਨ ਨੂੰ ਟਿਕਟ ਮਿਲਣੀ ਚਾਹੀਦੀ, ਮਿਲਣੀ ਚਾਹੀਦੀ। ਲੈ ਗਏ ਮੁੰਬਈ ਤੋਂ ਆ ਕੇ ਮੈਡਮ ਕਿਰਨ ਖੇਰ ਜੀ। ਕਈ ਰੋਏ, ਕਈ ਪਿੱਟੇ, ਤੁਹਾਡੀਆਂ ਅੱਖਾਂ 'ਚ ਵੀ ਅੱਥਰੂ ਆਏ, ਪਰ ਤੁਸੀਂ ਸੰਭਲ ਗਏ। ਅਗਲੇ ਦੌਰ 'ਚ ਫਿਰ ਇਹੀ ਤਾਂ ਵੀ ਹੁਣ ਤੇ ਟੰਡਨ ਸਾਹਿਬ ਦੀ ਟਿਕਟ ਵੱਟ ਤੇ ਪਈ ਹੈ, ਪਰ ਫਿਰ ਮੈਡਮ ਖੈਰ ਖੇਰ ਲੈ ਗਏ। ਇਹ ਕਿਉਂ ਚੱਲਦਾ ਰਿਹਾ?
ਇਹਦਾ ਜਵਾਬ ਤੇ ਪਾਰਟੀ ਹਾਈ ਕਮਾਂਡ ਦੇ ਸਕਦੀ ਹੈ, ਮੈਂ ਉਹਦਾ ਜਵਾਬ ਨਹੀਂ ਦੇ ਸਕਦਾ। ਹਾਂ, ਮੈਂ ਆਪਣੇ ਕਿਰਦਾਰ ਦਾ ਜਵਾਬ ਦੇ ਸਕਦਾ ਕਿ ਕੋਈ ਵੀ ਬੰਦਾ ਉਂਗਲ ਚੁੱਕ ਕੇ ਆਹ ਨਹੀਂ ਕਹਿ ਸਕਦਾ ਕਿ ਸੰਜੇ ਟੰਡਨ ਨੇ ਪ੍ਰਧਾਨ ਦੇ ਤੌਰ ਦੇ ਉੱਤੇ ਪਾਰਟੀ ਦਾ ਝੰਡਾ ਚੁੱਕ ਕੇ ਕੰਮ ਦੇ ਵਿੱਚ ਕੋਈ ਜਿਹੜੀ ਹੈਗੀ ਹੈ ਉਹਨਾਂ ਨੇ ਕੋਈ ਘਾਟ ਰੱਖੀ ਹੈ। ਦੋਨੋਂ ਵਾਰੀ ਚੌਦਾਂ 'ਚ ਵੀ, ਉੱਨੀ ਦੇ ਵਿੱਚ ਵੀ ਕਿ ਨਾ ਕਿਰਨ ਭੈਣ ਨੂੰ ਜਿਤਾਉਣ ਵਾਸਤੇ ਮੈਂ ਏੜੀ ਚੋਟੀ ਦਾ ਜੋਰ ਲਾਇਆ ਔਰ ਸਾਰਿਆਂ ਨੂੰ ਪਤਾ। ਔਰ ਮੇਰੀ ਅੱਧੀ ਜਿਹੜੀ ਟੀਮ ਜਿਸ ਵੇਲੇ ਜਿਸ ਵੇਲੇ ਚੌਦਾਂ ਦੇ ਵਿੱਚ ਉਹਨਾਂ ਨੇ ਅੱਧੀ ਟੀਮ ਨੇ ਤੇ ਰਿਜ਼ਾਈਨ ਕਰ ਦਿੱਤਾ ਸੀਗਾ, ਤਾਂ ਵੀ ਮੈਂ ਉਹਨਾਂ ਦੀ ਮੀਟਿੰਗ ਬੁਲਾ ਕੇ ਉੱਥੇ ਮੈਂ ਕਿਹਾ ਸੀਗਾ ਕਿ ਮੇਰੀ ਲਾਸ਼ ਤੋਂ ਉੱਪਰੋਂ ਤੁਹਾਨੂੰ ਨਿਕਲਣਾ ਪੈਣਾ ਤੇ ਤੁਸੀਂ ਮੇਰੇ ਨਾਲ ਸਾਰੇ ਚੱਲੋ ਤੇ ਆਪਾਂ ਜਿਹੜਾ ਹੈਗਾ ਜੋ ਪਾਰਟੀ ਦਾ ਨਿਰਣੇ ਹੋਇਆ ਅਸੀਂ ਉਹਨੂੰ ਫੁੱਲ ਚੜਾਉਣੇ ਔਰ ਆਪਾਂ ਉਹਨਾਂ ਨੂੰ ਜਿਤਾ ਕੇ ਲੋਕ ਸਭਾ 'ਚ ਭੇਜਣਾ।